ਬਿਜਲੀ ਵਾਲੇ ਨੇ ਇਹ ਨਹੀਂ ਦੇਖਿਆ ਵੀ ਮੁੰਡਾ ਆ ਰਿਹਾ ਕਿ ਨਹੀਂ ਆ ਰਿਹਾ, ਉਹਨੇ ਅਣਗਹਿਲੀ ਨਾਲ ਤਾਰ ਵੱਢੀ, ਸਿੱਧੀ ਮੁੰਡੇ ਦੀ ਛਾਤੀ ਤੇ ਤਾਰ ਡਿੱਗੀ।
ਬਿਜਲੀ ਵਾਲੇ ਦਾ ਕੀ ਨਾਮ ਹੈ ਜਿਹਨੇ?
ਬਿਜਲੀ ਵਾਲੇ ਦਾ, ਉਹਦਾ ਨਾਮ ਰੋਸ਼ਨ ਲਾਲ ਆ ਭਾਜੀ।
ਉਹ ਮੁੰਡੇ ਨੇ ਅੱਜ ਨਵਾਂ ਵਿਆਹ ਕਰਾਇਆ, ਨਵਾਂ ਹੀ ਮਤਲਬ ਉਹਦਾ ਡੈਥ ਹੋ ਗਈ ਵਿਚਾਰੇ ਦੀ।
ਬਿਜਲੀ ਵਾਲਾ ਨਾਲ ਹੀ ਸੀਗਾ, ਉੱਥੋਂ ਤਾਰ ਵੱਢੀ, ਉਹ ਥੱਲੇ।
ਉਹਨੇ ਅਣਗਹਿਲੀ ਕਰਕੇ ਤਾਰ ਵੱਢੀ, ਤਾਰ ਹੀ ਮੁੰਡੇ ਦੇ ਨਾਲ ਹੀ
ਮੈਂ ਉਹਨੂੰ ਬਾਜਾਂ ਮਾਰਦੀ ਰਹੀ, ਮੈਂ ਕਿਹਾ ਤਾਰ ਡਿੱਗੀ, ਤਾਰ ਡਿੱਗੀ।
1 ਲੱਖ
ਉਹਨਾਂ ਨੇ ਸੁਣਾਈ ਨਹੀਂ ਕੀਤੀ ਸਾਡੀ।
ਉਹਨੂੰ ਪੁੱਛ ਕੇ ਦੇਖੋ ਜਿਹਦਾ ਨਵਾਂ ਮੁੰਡਾ ਹੁਣ ਵਿਆਹ ਕਰਿਆ, ਉਹਨਾਂ ਦੀ ਕੁੜੀ ਦੇਖੋ ਜਿਹੜੀ ਲੈ ਕੇ ਆਏ।
ਲਾਈਨਮੈਨ, ਉਹਨੇ ਬਿਨਾਂ ਤਾਰ ਕੱਟ ਪਿੱਛੇ ਤੋਂ ਲਾਈਟ ਕਟਾਏ ਤੋਂ ਉਹਨਾਂ ਨੇ ਤਾਰ ਵੱਢਤੀ, ਸਿੱਧੇ ਹੀ ਆ ਕੇ ਨਾ ਸਾਡੇ ਮੁੰਡੇ ਦੇ ਉੱਪਰ ਡਿੱਗੀ, ਉਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ।
ਜੇ ਬਾਕੀ ਅਸੀਂ ਬੈਠੇ ਧਰਨਾ ਵੀ ਲਾ ਸਕਦੇ ਹਾਂ, ਸਾਡਾ ਕੋਈ ਪਤਾ ਨਹੀਂ ਹੈਗਾ। ਹੈ ਇੱਥੇ ਨੂੰ ਰੋਕ ਲਿਆ। ਜਾਈ ਕਹਿੰਦਾ ਪ੍ਰਾਈਵੇਟ ਬੰਦਾ, ਇਸ ਜੇ ਪ੍ਰਾਈਵੇਟ ਬੰਦਾ ਹੈਗਾ ਹੈ ਤਾਂ ਜਾਈ ਦਾ ਜਦ ਕੋਈ ਤਾਰਾ ਵੱਢਦੇ ਆ, ਕੋਈ ਬੰਦਾ ਮੋਬਾਈਲ ਤੇ ਕਹਿੰਦਾ ਨਹੀਂ ਮੈਂ ਤੇਰੇ ਉੱਤੇ ਕਨੈਕਸ਼ਨ ਕੱਟ ਦੋ। ਇਹਨਾਂ ਨੇ ਬੰਦਾ ਨਹੀਂ ਖੜਾ ਕਰਿਆ ਕਨੈਕਸ਼ਨ ਵੱਢਣ ਨਹੀਂ। ਚਲੋ ਕਿਸੇ ਨੇ ਮਕਾਨ ਪਾਇਆ ਨਹੀਂ ਪਾਇਆ, ਇਹਨਾਂ ਨੇ ਬੰਦਾ ਮਤਲਬ ਨਜਾਇਜ਼ ਹੀ ਬੇਧੋਕੇ ਨਾਲ ਆਪਣਾ ਕਹਿੰਦਾ ਹੁਣ ਪ੍ਰਾਈਵੇਟ ਬੰਦਾ ਹੈ। ਹੁਣ ਇੱਥੇ ਫੈਸਲਾ ਕਰ ਰਿਹਾ ਨਾ, ਫੈਸਲੇ ਅਟਲ ਹੋ ਰਹੇ। ਉਹਨੂੰ ਪੁੱਛ ਕੇ ਦੇਖੋ ਜਿਹਦਾ ਨਵਾਂ ਮੁੰਡਾ ਹੁਣ ਵਿਆਹ ਕਰਿਆ, ਉਹਨਾਂ ਦੀ ਕੁੜੀ ਦੇਖੋ ਜਿਹੜੀ ਲੈ ਕੇ ਆਇਆ ਹੈ, ਕੋਈ ਸਾਧਨ ਇਹਨਾਂ ਦਾ?
ਕਿੰਨਾ ਚਿਰ ਹੋਇਆ ਸੀ ਮੁੰਡੇ ਦੇ ਵਿਆਹ ਨੂੰ?
ਮੁੰਡੇ ਨੂੰ ਅਜੇ 2.5 ਸਾਲ ਵੀ ਨਹੀਂ ਹੋਏ, 2 ਸਾਲ ਹੀ ਹੋਏ ਨਾ, 2 ਮਹੀਨੇ ਹੀ।
2 ਮਹੀਨੇ ਹੋਏ ਆ?
2 ਮਹੀਨੇ ਹੋਏ ਆ।
ਅੱਛਾ।
ਅੱਜ ਕੱਲ੍ਹ ਖਰਚਾ ਦੇਖੋ ਕਿੰਨਾ ਵਿਆਹ ਦਾ ਹੁੰਦਾ।
ਹਾਂਜੀ ਹਾਂਜੀ।
ਉਹ ਮੁੰਡੇ ਨੇ ਅੱਜ ਨਵਾਂ ਵਿਆਹ ਕਰਾਇਆ, ਨਵਾਂ ਹੀ ਮਤਲਬ ਉਹਦਾ ਡੈਥ ਹੋ ਗਈ ਵਿਚਾਰੇ ਦੀ, ਅਜੇ ਘਰ ਵੀ ਨਹੀਂ ਦੇਖਿਆ ਉਹ।
ਨਹੀਂ, ਹੁਣ ਕੀ ਕਾਰਵਾਈ ਚਾਹੁੰਦੇ ਹੋ, ਕੀ ਕਰਨਾ ਉਹ?
ਦੇਖੋ ਜੀ, ਜਦ ਤੱਕ ਇਹ ਮੁੰਡੇ ਜਿਹੜਾ ਜਾਈ ਹੈ ਸਾਨੂੰ ਫੈਸਲਾ ਨਹੀਂ ਦਿੰਦਾ, ਜਦ ਤੱਕ ਇਸ ਕਾਰਵਾਈ ਕਰ ਰਹੇ ਆ। ਜੇ ਬਾਕੀ ਅਸੀਂ ਬੈਠੇ ਧਰਨਾ ਵੀ ਲਾ ਸਕਦੇ ਹਾਂ, ਸਾਡਾ ਕੋਈ ਪਤਾ ਨਹੀਂ ਹੈਗਾ ਜਦ ਤੱਕ ਸਾਨੂੰ।
ਫੈਸਲਾ ਹੋ ਗਿਆ ਜੀ?
ਹਾਂਜੀ।
ਤੁਹਾਡੇ ਬਾਕੀ ਬੰਦੇ ਕਹਿੰਦੇ ਫੈਸਲਾ ਹੋ ਗਿਆ।
ਅਜੇ ਕੋਈ ਫੈਸਲਾ ਨਹੀਂ ਹੋਇਆ, ਅਸੀਂ ਬੈਠੇ ਹਾਂ, ਜਾਣੀ ਕਿ ਉਹ ਜਾਈ ਨੇ ਬੁਲਾਇਆ ਉੱਥੇ, ਉਹਨਾਂ ਦੇ ਬੰਦੇ ਆਏ, ਸਾਡੇ ਨਹੀਂ ਆਏ ਕੋਈ।
ਕਿਹੜਾ ਜਾਈ ਹੈ ਜੀ?
ਇੱਥੇ ਕੋਈ ਪਤਾ ਨਹੀਂ ਸਾਨੂੰ ਤਾਂ ਇਹ ਵੀ ਨਹੀਂ ਜਾਈ, ਅਸੀਂ ਤਾਂ ਰੋਪੜ ਤੋਂ ਆਏ ਆ, ਖਾਸ ਜੀ ਉਹਦਾ ਰੋਪੜ ਦੀ ਰਿਹਾਇਸ਼ ਹੈ, ਚੰਡੀਗੜ੍ਹ ਮੈਂ ਆਪਣਾ ਉਹ ਹੈ। ਮਤਲਬ ਇਹ ਕਹਿੰਦਾ ਦੇਖੋ ਜੀ, ਜਦ ਤੱਕ ਫੈਸਲਾ ਨਹੀਂ ਹੁੰਦਾ ਜਦ ਤੱਕ ਇਸ ਕਾਰਵਾਈ ਮਤਲਬ ਹੋਣੀ ਚਾਹੀਦੀ ਹੈ। ਇੰਨੀ ਪਬਲਿਕ ਆਈ ਵੀ ਉਹਦੇ ਕਾਹਦੇ ਵਾਸਤੇ? ਮੁੰਡੇ ਕਰਕੇ ਆਏ, ਨੌਜਵਾਨ ਮੁੰਡਾ ਮਰ ਗਿਆ ਕਰੰਟ ਤੋਂ, ਉਹਦੀ ਮਿੱਟੀ ਵੀ ਨਹੀਂ ਸਪੋਰ ਹੋ ਰਹੀ, ਕਾਹਦੇ ਵਾਸਤੇ ਇਹ? ਇਹਦੇ ਕਰਕੇ ਹੀ ਆਏ। ਦੱਸੋ ਕਿੰਨੀ ਪਬਲਿਕ ਆਈ ਵੀ, ਅਸੀਂ ਤਾਂ ਹੋਰ ਵੀ ਆ ਗਏ, ਆ ਰਹੇ ਵੀ ਹੈ। ਘਰਾਂ ਦੇਖੋ ਕਿੰਨੀ ਰੋਣ ਪੱਟਣ ਹੋ ਰਹੀ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਆ ਵੀ ਜੋ ਉਹਦਾ ਬਣਦਾ ਹਿਸਾਬ ਕਿਤਾਬ, ਦੇਖੋ ਅੱਜ ਕੱਲ੍ਹ ਕੀ ਆ ਹਿਸਾਬ ਕਿਤਾਬ, ਤੁਹਾਨੂੰ ਆਪ ਪਤਾ ਹੈ, ਵੀਡੀਓ ਦੇਖਦੇ ਕੋਈ ਵੀਡੀਓ ਵੀ ਦੇਖ ਰਿਹਾ ਹੋਣਾ। ਅੱਜ ਕੱਲ੍ਹ ਕਿਆ ਨੌਜਵਾਨ ਮੁੰਡਾ ਮਾਰ ਦੇਵੇ ਕਿ ਮੁੰਡਾ ਦੇ ਦੂੰਗਾ, ਮੁੰਡਾ ਨਹੀਂ ਦੇ ਸਕਦੇ। ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਹੋਣੀ ਚਾਹੀਦੀ ਹੈ। ਮੈਂ ਨਹੀਂ ਕਹਿ ਸਕਦਾ, ਬਾਕੀ ਉਸ ਉੱਪਰ ਨਹੀਂ ਕਹਿ ਸਕਦਾ।
ਓਕੇ ਜੀ।
ਆ ਰਿਹਾ ਸੀ ਜਿੱਦਾਂ ਹੀ ਕਿ ਤਾਰ ਵੱਢੀ, ਤਾਰ ਮੁੰਡੇ ਉੱਪਰ ਤੇ ਡਿੱਗੀ ਉੱਪਰ ਨਾਲ।
ਟੱਪ ਕੇ ਆਇਆ ਸੀ ਸਿੱਧਾ ਹੀ ਪਿਆ
ਅੱਛਾ, ਤਾਰ ਆ ਟੁੱਟ ਕੇ ਗਿਰ ਗਈ ਉੱਪਰ ਬੰਦੇ ਦੇ?
ਨਹੀਂ, ਵੱਡੀ ਹੈ ਭਾਜੀ।
ਬਿਜਲੀ ਵਾਲਾ ਨਾਲ ਹੀ ਸੀਗਾ।
ਜੇਈ ਸਾਹਿਬ ਨੇ ਬੰਦਾ ਭੇਜਿਆ ਤਾਂ।
ਬਿਜਲੀ ਵਾਲਾ ਨਾਲ ਹੀ ਸੀਗਾ, ਉੱਥੋਂ ਤਾਰ ਵੱਢੀ, ਉਹ ਥੱਲੇ।
ਉਹਨੇ ਅਣਗਹਿਲੀ ਕਰਕੇ ਤਾਰ ਵੱਢੀ, ਤਾਰ ਹੀ ਮੁੰਡੇ ਦੇ ਨਾਲ ਹੀ
ਮੈਂ ਉਹਨੂੰ ਬਾਜਾਂ ਮਾਰਦੀ ਰਹੀ, ਮੈਂ ਕਿਹਾ ਤਾਰ ਡਿੱਗੀ, ਤਾਰ ਡਿੱਗੀ।
1 ਲੱਖ
ਉਹਨਾਂ ਨੇ ਸੁਣਾਈ ਨਹੀਂ ਕੀਤੀ ਸਾਡੀ।
ਅੱਛਾ, ਮੌਕੇ ਤੇ ਹੀ ਡੈਥ ਹੋ ਗਈ ਸੀ ਮੁੰਡੇ ਦੀ?
ਜਦੋਂ ਹੀ।
ਕੀ ਨਾਮ ਕੀ ਸੀਗਾ ਮੁੰਡੇ ਦਾ?
ਮੁੰਡੇ ਦਾ ਨਾਮ ਅਮਨ ਸੀ ਭਾਜੀ।
ਕਿੰਨੇ ਕੁ ਸਾਲ ਦਾ ਸੀਗਾ ਮੁੰਡਾ?
16 ਸਾਲ ਦਾ ਸੀ ਭਾਜੀ।
ਅਸੀਂ ਤਾਂ ਇੱਥੇ ਹੀ ਸੀਗੇ ਮੌਕੇ।
ਕਦੋਂ ਦੀ ਗੱਲ?
ਇਹ ਕੱਲ੍ਹ ਦੀ ਗੱਲ ਹੈ ਜੀ, 5 ਵਜੇ
5 ਵਜੇ ਦੀ ਗੱਲ।
ਕੱਲ੍ਹ 5 ਵਜੇ ਦੀ ਗੱਲ ਹੈ। ਅੱਛਾ, ਮੁੰਡਾ ਕਰਦਾ ਕੀ ਸੀ ਇੱਥੇ, ਕੀ ਕਰ ਰਿਹਾ ਸੀ?
ਇਹ ਮੁੰਡਾ ਨਹੀਂ ਇੱਥੇ ਕਰਦਾ ਸੀਗਾ, ਇਹ ਉੱਥੋਂ ਤੁਰ ਕੇ ਹੀ ਵਿਚਾਰਾ ਆਇਆ ਸੀ।
ਅੱਛਾ ਜੀ।
ਗਲੀ ਚੋਂ ਲੰਘਣ ਲੱਗੇ?
ਅੱਗੇ ਗੱਡੀ ਤੇ ਵੀ ਪਈ ਸੀ ਤਾਰ।
ਅੱਛਾ।
ਮੇਰੇ ਘਰ ਹੈ ਇਹ, ਮੈਂ ਇੱਥੇ ਹੀ ਸੀਗੀ ਮੌਕੇ।
ਨਹੀਂ, ਤਾਰ ਅਚਾਨਕ ਟੁੱਟ ਕੇ ਡਿੱਗੀ?
ਨਹੀਂ ਨਹੀਂ, ਉਹ ਬਿਜਲੀ ਵਾਲੇ ਨੇ ਵੱਢੀ ਆ ਉੱਥੋਂ।
ਅੱਛਾ, ਬਿਜਲੀ ਵਾਲੇ ਨੇ ਵੱਢੀ ਆ।
ਹਾਂ, ਤਾਂ ਉਹਨੂੰ ਮੈਂ ਆਖਦੀ ਸੀ ਤੂੰ ਮੈਨੂੰ ਪਹਿਲਾਂ
ਬਿਜਲੀ ਵਾਲੇ ਨੇ ਇਹ ਨਹੀਂ ਦੇਖਿਆ ਵੀ ਮੁੰਡਾ ਆ ਰਿਹਾ ਕਿ ਨਹੀਂ ਆ ਰਿਹਾ, ਉਹਨੇ ਅਣਗਹਿਲੀ ਨਾਲ ਤਾਰ ਵੱਢੀ, ਸਿੱਧੀ ਮੁੰਡੇ ਦੀ ਛਾਤੀ ਤੇ ਤਾਰ ਡਿੱਗੀ ਆ।
ਬਿਜਲੀ ਵਾਲੇ ਦਾ ਕੀ ਨਾਮ ਹੈ ਜੀ?
ਬਿਜਲੀ ਵਾਲੇ ਦਾ ਉਹਦਾ ਨਾਮ ਰੋਸ਼ਨ ਲਾਲ ਆ ਭਾਜੀ ਉਹਦਾ ਨਾਮ।
ਰੋਸ਼ਨ ਲਾਲ ਹੈ।
ਕੱਚਾ ਸੀਗਾ ਜਾਂ ਪੱਕਾ ਸੀਗਾ ਮੁਲਾਜ਼ਮ?
ਭਾਜੀ ਇਹ ਨਹੀਂ ਪਤਾ ਹੁਣ ਜੈ ਸਾਹਿਬ ਤੋਂ ਆਇਆ ਤਾਂ ਜੈ ਸਾਹਿਬ ਨੇ ਲਾਈ ਪਰਵਾਹ ਕਰੀ ਉਹਨੇ। ਜੈ ਸਾਹਿਬ ਜੈ ਸਾਹਿਬ ਨੇ ਭੇਜਿਆ ਸੀ ਉਹਨੇ।
ਨਹੀਂ, ਭੇਜਿਆ ਭੇਜਿਆ ਜੇਈ ਸਾਹਿਬ ਨੇ ਭੇਜਿਆ ਸੀਗਾ। ਤੇ ਹੁਣ ਉਹ ਕਿੱਥੇ ਹੈਗਾ?
ਹੁਣ ਉਹ ਲਾਪਤਾ ਹੋ ਗਈ, ਪਤਾ ਨਹੀਂ ਕਿੱਥੇ।
ਅੱਛਾ।
ਠੀਕ।
ਤੇ ਤਾਂ ਜਦੋਂ ਤਾਰ ਵੱਡੀ, ਮੁੰਡਾ ਡੈਥ ਹੋ ਗਈ, ਨਾਲ ਹੀ ਪਤਾ ਨਹੀਂ ਕਿੱਥੇ ਭੱਜ ਗਿਆ ਜੀ।
ਜਦੋਂ ਡੈਥ ਹੋਈ ਹੈ, ਉਹ ਬੰਦਾ ਉੱਥੋਂ ਫਰਾਰ ਹੋ ਗਿਆ।
ਨਾਲ ਹੀ ਫਰਾਰ ਹੋ ਗਿਆ ਸੀ।
ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਕੋਈ ਕੰਪਲੇਂਟ ਨਹੀਂ ਕੀਤੀ?
ਭਾਜੀ ਮੁੰਡੇ ਲੈ ਕੇ ਭੱਜਦੇ ਫਿਰਦੇ ਸੀ।
ਅਸੀਂ ਤਾਂ ਗੱਡੀ ਲੈ ਕੇ ਮੁੰਡੇ ਲੈ ਕੇ ਸੀਗੇ।
ਮੁੰਡਾ ਦੇਖਣਾ ਹੀ ਭਾਜੀ, ਸਾਡੇ ਮੁੰਡੇ ਦੀ ਡੈਥ ਸਾਨੂੰ ਪਤਾ ਭੱਜਣਾ ਹੀ ਪੈਣਾ ਭਾਜੀ ਮੁੰਡੇ ਨੂੰ ਲੈ ਕੇ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਮੁੰਡੇ 16 17 ਸਾਲ ਆ ਭਾਜੀ।
16 17 ਸਾਲ ਦਾ ਮੁੰਡਾ ਸੀ। ਕੀ ਨਾਂ ਤੁਹਾਡਾ?
ਮੇਰਾ ਨਾਮ ਜੋਨੀ ਹੈ ਜੀ।
ਅੱਛਾ, ਕੀ ਹੋਇਆ ਕੀ ਹੈ? ਮੁੰਡੇ ਦੀ ਡੈਥ ਹੋਈ ਹੈ ਕਰੰਟ ਲੱਗਣ ਨਾਲ, ਕਿਸ ਤਰ੍ਹਾਂ ਹੋਈ ਹੈ, ਸਾਰਾ ਵਾਕਿਆ ਸਮਝਾਓ।
ਸਰ, ਆਹ 11,000 ਵੋਲਟੇਜ ਦੀ ਤਾਰ ਚੱਲਦੀ ਹੈ ਜੀ, ਤੇ ਇਹਦੇ ਵਿੱਚ ਉਹਨਾਂ ਕੱਲ ਬਿਨਾਂ ਲਾਈਨ ਕੱਟੇ ਤੋਂ ਹੀ ਕੱਲ ਉਹਨੇ ਇੱਕ ਆਇਆ ਸੀਗਾ ਲਾਈਨਮੈਨ, ਉਹਨੇ ਬਿਨਾਂ ਤਾਰ ਕੱਟ ਪਿੱਛੇ ਤੋਂ ਲਾਈਟ ਕਟਾਏ ਤੋਂ ਉਹਨਾਂ ਨੇ ਤਾਰ ਵੱਢਤੀ, ਸਿੱਧੇ ਹੀ ਆ ਕੇ ਨਾ ਸਾਡੇ ਮੁੰਡੇ ਦੇ ਉੱਪਰ ਡਿੱਗੀ, ਉਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਜੀ।
ਨਹੀਂ, ਤਾਰ ਕਿਉਂ ਵੱਢੀ? ਰੀਜਨ ਕੀ ਸੀਗਾ ਤਾਰ ਵੱਢਣ?
ਰੀਜਨ ਕਿਸੇ ਦੇ ਨਾ ਮਕਾਨ ਦੇ ਉੱਪਰ ਆਂਦੀ ਸੀਗੀ, ਉਹਨਾਂ ਨੇ ਵਢਾਈ ਆ ਤੇ ਉਹਨਾਂ ਨੇ ਇਹ ਨਹੀਂ ਵੀ ਪਿੱਛੋਂ ਲਾਈਟ ਕਟਾ ਲਈਏ।
ਠੀਕ ਹੈ।
ਠੀਕ ਹੈ ਜੀ, ਉਹਨਾਂ ਸਿੱਧੀ ਵੜਤੀ ਆ ਕੇ ਉਹ ਸਿੱਧੀ ਮੁੰਡੇ ਦੇ ਛਾਤੀ ਤੇ ਆ ਕੇ ਡਿੱਗੀ ਆ, ਜਦੇ ਉਹਨਾਂ ਦੀ ਡੈਥ ਹੋ ਗਈ ਜੀ ਮੌਕੇ ਤੇ।
ਮੁੰਡਾ ਕਿੰਨੇ ਕੁ ਸਾਲ ਦਾ ਸੀਗਾ?
ਮੁੰਡਾ ਹੈਗਾ 16 17 ਸਾਲ ਦਾ ਸੀਗਾ ਜੀ।
ਕੀ ਨਾਮ ਕੀ ਸੀ ਮੁੰਡੇ ਦਾ?
ਨਾਮ ਅਮਨ ਹੈ ਜੀ ਉਹਦਾ।
ਲਾਈਨਮੈਨ ਸੀਗਾ, ਸਰਕਾਰੀ ਸੀਗਾ, ਪ੍ਰਾਈਵੇਟ ਸੀਗਾ?
ਉਹ ਸਰਕਾਰੀ ਲਾਈਨਮੈਨ ਹੈ ਜੀ ਮੇਰੇ ਨਾਲ।
ਕੀ ਨਾਮ ਕੀ ਉਹਦਾ, ਨਾਮ ਪਤਾ?
ਹਾਂ, ਨਾਮ ਜੀ ਉਹਦਾ ਰੋਸ਼ਨ ਲਾਲ ਹੈ ਜੀ, ਤੇ ਇੱਕ ਉਹਨਾਂ ਜਾਈ ਸਾਹਿਬ ਵੀ ਇਹਦੇ ਜ਼ਿੰਮੇਵਾਰ, ਜਾਈ ਸਾਹਿਬ ਵੀ ਨੇ, ਐਸਡੀਓ ਸਾਹਿਬ ਵੀ ਜ਼ਿੰਮੇਵਾਰ ਨੇ ਜੀ ਇਹਦੇ। ਠੀਕ ਹੈ ਜੀ।
ਮੁੰਡਾ ਉੱਥੇ ਕੀ ਕਰਦਾ ਸੀਗਾ?
ਨਹੀਂ, ਇਹ ਨਹੀਂ ਸਾਨੂੰ ਪਤਾ ਹੀ ਕਿਸੇ ਨੇ ਕੰਪਲੇਂਟ ਕੀਤੀ ਹੈ ਪਤਾ ਨਹੀਂ, ਅਸੀਂ ਨਹੀਂ ਬੁਲਾਏ ਜੀ ਉਹਨੂੰ, ਹੋਰ ਕਿਸੇ ਨੇ ਬੁਲਾਈ। ਸਾਡਾ ਮੁੰਡਾ ਗਲੀ 'ਚ ਖੜਾ ਸੀਗਾ ਵੀ ਉਹਨਾਂ ਨੇ ਗਲੀ 'ਚ ਖੜੇ ਦੇ ਉੱਪਰ ਤਾਰ ਡਿੱਗੀ ਹੈ ਜੀ।
ਤਾਂ ਜਦੋਂ ਬਿਜਲੀ ਮਹਿਕਮੇ ਵਾਲੇ ਕੰਮ ਕਰਦੇ ਆ, ਅਕਸਰ ਆਪਾਂ ਦੇਖਦੇ ਕਿ ਬਿਜਲੀ ਪਹਿਲਾਂ ਬੰਦ ਕਰ ਦਿੰਦੇ ਆ, ਤੇ ਤਾਰ ਮਤਲਬ ਬਿਜਲੀ ਚੱਲਦੀ ਪਈ ਸੀ ਉਦੋਂ?
ਹਾਂਜੀ, ਬਿਜਲੀ ਚੱਲਦੀ ਪਈ ਸੀ।
ਜਦੋਂ ਮੁੰਡੇ ਦੇ ਗਿਰੀ ਆ, ਨਾਲ ਹੀ ਮੁੰਡੇ ਦੀ ਡੈਥ।
ਹਾਂਜੀ, ਨਾਲ ਹੀ ਮੁੰਡੇ ਦੀ ਡੈਥ ਹੋ ਗਈ ਜੀ। ਅਸੀਂ ਹਸਪੀਟਲ ਲੈ ਗਏ, ਸੁਖਮਨੀ ਸਾਹਿਬ ਹਸਪੀਟਲ ਲੈ ਗਏ ਜੀ, ਉੱਥੋਂ ਮ੍ਰਿਤਕ ਐਲਾਨ ਕਰਤਾ ਜੀ ਮੁੰਡੇ ਨੂੰ।
ਅੱਛਾ।
ਹਾਂਜੀ।
ਤੇ ਹੁਣ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ? ਪੁਲਿਸ ਨੂੰ ਇਤਲਾਹ ਕੀਤੀ ਹੈ ਤੁਸੀਂ ਹੁਣ?
ਪੁਲਿਸ ਨੂੰ ਇਤਲਾਹ ਕੀਤੀ ਜੀ, ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਕਿਹੜਾ ਥਾਣਾ ਪੈਂਦਾ ਆਪਣਾ?
ਥਾਣਾ ਮਿਹਰਬਾਨ ਪਿਆ।
ਮਿਹਰਬਾਨ ਪੈਂਦਾ ਹੈ। ਤੇ ਉਹਨਾਂ ਨੇ ਕੀ ਹੁਣ ਤੁਹਾਨੂੰ ਦੱਸਿਆ ਵਾ ਵੀ ਕੀ?
ਉਹਨਾਂ ਨੇ ਬੁਲਾਇਆ ਜੀ ਵੀ ਥਾਣੇ ਜਾਵਾਂਗੇ ਜੀ ਅਸੀਂ। ਹਾਂਜੀ, ਤੇ ਮੁੰਡੇ ਦੀ ਨਾ ਸ਼ਾਦੀ ਵੀ ਹੋਈ ਹੈ ਜੀ। ਅੱਜ 2 ਮਹੀਨੇ ਹੋਏ ਸ਼ਾਦੀ ਹੋਏ।
ਪਰਿਵਾਰ ਕਿੱਦਾਂ, ਬੱਚੇ?
ਬੱਚੇ ਹਾਲੇ ਨਹੀਂ ਹੈਗੇ ਜੀ, ਉਹਦਾ ਮਕਲਾਵਾ ਨਹੀਂ ਲੈ ਕੇ, ਸਾਡੇ ਨਾਲ ਮਕਲਾਵਾ ਥੋੜਾ ਜਿਹਾ ਲੇਟ ਲੈ ਕੇ ਆਉਂਦੇ ਹੁੰਦੇ ਆ ਜੀ, ਤੇ ਮਕਲਾਵਾ ਨਹੀਂ ਲੈ ਕੇ ਆਏ, 17 ਸਾਲ ਹੋਏ ਆ ਜੀ, 17 2 ਕੁ ਮਹੀਨੇ ਹੋਏ ਜੀ ਵਿਆਹ।
ਮਹੀਨੇ ਹੋਏ?
ਹਾਂਜੀ। ਬੇ ਇਹਦੇ ਜ਼ਿੰਮੇਵਾਰ ਜੀ ਇੱਕ ਜਈ ਸਾਹਿਬ ਆ ਜੀ, ਇੱਕ ਐਸਡੀਓ ਸਾਹਿਬ ਨੇ ਜੀ ਜ਼ਿੰਮੇਵਾਰ ਇਹਦੀ ਮੌਤ ਦੇ।
ਕੀ ਨਾਮ ਹੈ?
ਹਾਂਜੀ, क्या नाम है जी?
ਨਾਨਕੂ ਜੀ।
हाँ जी।
ਨਾਨਕੂ।
अच्छा, क्या हुआ क्या आपके लड़के के?
ਮੈਂ ਤਾਂ ਮੌਕੇ ਤੇ ਹੈ ਹੀ ਨਹੀਂ ਸੀ ਜੀ, ਮੈਂ ਤਾਂ ਖੇਤ ਸੀ। ਅੱਛਾ। ਮੇਰਾ ਛੋਟਾ ਭਾਈ ਸੀ, ਆਹੀ ਇਹਨੂੰ ਪਤਾ ਜੋ ਕੁਝ ਪਤਾ ਜੀ।
ਅੱਛਾ।
ਮੈਨੂੰ ਇੰਨਾ ਜਿੰਨਾ ਕੁ ਦੱਸਿਆ, ਮੈਨੂੰ ਬਾਅਦ ਚ ਪਤਾ ਲੱਗਿਆ ਜੋ ਕੁ ਦੱਸਿਆ। ਜਿਸ ਟਾਈਮ ਡੈਥ ਹੋ ਗਈ ਸੀ, ਫੇਰ ਹੀ ਆਇਆ ਤਾਂ ਮੈਂ ਵਾਪਸ ਘਰੇ, ਮੈਨੂੰ ਫੋਨ ਕਰਕੇ ਬੁਲਾਇਆ ਗਿਆ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਬਸ ਮੈਨੂੰ ਇਨਸਾਫ ਦਿੱਤਾ ਜਾਵੇ, ਹੋਰ ਕੁਝ ਨਹੀਂ ਮੰਗਦਾ ਜੀ।
ਤੁਹਾਡਾ ਬੱਚਾ ਮਤਲਬ ਹਾਲੇ ਵਿਆਹ ਨਾਲ ਵਿਆਹਿਆ ਸੀ ਮੁੰਡਾ?
ਵਿਆਹਿਆ ਸੀ ਬੱਚਾ ਜੀ, 2 ਮਹੀਨੇ ਵਿਆਹ ਨੂੰ ਹੋਇਆ, ਜ਼ਿਆਦਾ ਨਹੀਂ ਹੋਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਮੈਨੂੰ ਇਨਸਾਫ ਦਿੱਤਾ ਜਾਵੇ, ਹੋਰ ਕੁਝ ਨਹੀਂ ਮੰਗਦੇ।
ਹੈਲੋ।
ਸਤਿ ਸ਼੍ਰੀ ਅਕਾਲ ਸਰ, ਹੀਰਾ ਪੱਤਰਕਾਰ ਬੋਲਦਾ ਜੀ, manojheera।
ਹਾਂਜੀ ਹੀਰਾ ਜੀ, ਕੀ ਹਾਲ ਹੈ?
ਵਧੀਆ ਜੀ। ਮੈਂ ਕਿਹਾ ਜੀ, ਇੱਕ ਉਹ ਜਿਹੜਾ ਮੁੰਡਾ ਕ/ਰ ਲੱਗ ਕੇ ਮਰ ਗਿਆ, ਉਹ ਕੀ ਉਹਦੇ 'ਚ ਅਪਡੇਟ ਹੈਗੀ ਆ?
ਉਹਨਾਂ ਕੋਲ ਬੈਠੀ ਆ ਪੰਚਾਇਤ ਪੰਚੂਤ ਚ ਯਾਰ, ਹਲੇ ਆਏ ਨਹੀਂ ਸਾਨੂੰ ਬਿਆਨ ਲਿਖਾਉਣ।
ਅੱਛਾ ਜੀ।
ਹੂੰ।
ਤੇ ਉਹ ਮਾਮਲਾ ਹੈ ਕੀ ਸੀ ਦਰਅਸਲ?
ਯਾਰ ਮੈਂ ਗਿਆ ਸੀ ਰਾਤ, ਕੋਈ ਇਹਨਾਂ ਨੇ ਕੋਈ ਕਿਸੇ ਦੀ ਕੋਈ ਤਾਰ ਤੂਰ ਵੱਢੀ ਸੀ, ਕੁਛ ਸੀਗਾ, ਤੇ ਉਹ ਤਾਰ ਇਕੱਠੀ ਹੋ ਗਈ, ਥੱਲੇ ਮੁੰਡਾ ਖੜਾ ਸੀ, ਅਰਥ ਹੋ ਗਈ।
ਅੱਛਾ ਜੀ।
ਉਹਦੇ ਨਾਲ ਕ/ਰ ਲੱਗ ਗਿਆ ਇਹਨੂੰ।
ਅੱਛਾ, ਮੁੰਡਾ ਮਰ ਗਿਆ। ਕਿੰਨੇ ਸਾਲ ਦਾ ਸੀਗਾ?
ਹਾਂ, ਕਿੰਨੇ ਸਾਲ ਦਾ ਮੁੰਡਾ ਜਿਹੜਾ ਮਰਿਆ? 16 ਸਾਲ ਦਾ, 16 ਸਾਲ ਦਾ।
ਇਹ ਜਿਹੜਾ ਤਾਰ ਕੱਟਣ ਆਇਆ ਸੀ, ਇਹ ਸਰਕਾਰੀ ਮਹਿਕਮੇ ਦਾ ਸੀ ਕਿ ਪ੍ਰਾਈਵੇਟ?
ਸਰਕਾਰੀ ਸੀ, ਸਰਕਾਰੀ।
ਸਰਕਾਰੀ ਬੰਦੇ ਨੇ ਤਾਰ ਕੱਟੀ।
ਹੂੰ ਹੂੰ।
ਤੇ ਇਹ ਸਰ ਜਿਹੜੀ ਪਾਵਰ ਲਾਈਨ ਸੀ ਵੱਡੀ ਕਿ ਦੂਜੀ ਹੈ ਜਿਹੜੀ ਛੋਟੀ ਆਮ ਜਿਹੜੀ
ਮੈਨੂੰ ਪਤਾ, ਮੈਂ ਪਾਵਰ ਲਾਈਨ ਦਾ ਨਹੀਂ ਮੈਨੂੰ ਪਤਾ ਹੈਗਾ, ਪਰ ਤਾਰ ਵੱਢੀ ਸੀ, ਛੋਟੀ ਛੋਟੀ ਕੋਈ ਲੈਂਟਰ ਲੂੰਟਰ ਪੈ ਰਿਹਾ ਸੀ, ਉਹਦੇ ਸੰਬੰਧ ਚ ਹੋਇਆ।
ਜੀ। ਸਰ, ਇਹ ਤੇ ਕਿਸੇ ਤੇ ਕੋਈ FIR ਵੀ ਹੋਈ ਕਿ ਸਿਰਫ
ਹਾਲੇ ਉਹਨਾਂ ਦਾ ਚੱਲ ਰਿਹਾ, ਬਿਆਨ ਲਿਖਾਊਗੀ ਆਪਾਂ ਨੂੰ, ਹੀਰੇ ਆਇਆ ਨਹੀਂ ਨਾ ਕੋਈ ਵੀ ਉਹਨਾਂ ਚੋਂ ਹਾਲੇ।
ਠੀਕ ਹੈ ਜੀ।